ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਲੜੀ ਸ਼ੁਰੂ ਕੀਤੀ ਵੀ ਹੈ ਜਿਹਦੇ 'ਚ ਆਪਾਂ ਪੰਜਾਬ ਦੇ ਮੁੱਦਿਆਂ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਉਹ ਮੁੱਦੇ ਆ ਜਿਹੜੇ ਕਿ ਸਾਡੇ ਪਾਰਲੀਮੈਂਟੇਰੀਅਨਸ ਆ ਜਾਂ ਐਮਪੀ ਹੈਗੇ ਆ, ਉਹ ਜਾ ਕੇ ਸੰਸਦ ਦੇ ਵਿੱਚ ਜਾਂ ਜਿੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਨੂੰ ਖੜ੍ਹੇ ਕਰ ਸਕਦੇ ਆ ਤੇ ਆਪਣੇ ਵਾਸਤੇ ਉਹ ਉਹਦੇ ਸਹੂਲਤਾਂ ਲੈ ਸਕਦੇ ਆ ਪਾਰਲੀਮੈਂਟ ਤੋਂ ਜਾਂ ਉੱਥੇ ਆਵਾਜ਼ ਬੁਲੰਦ ਕਰ ਸਕਦੇ ਹੈਗੇ ਆ। ਇਹਨਾਂ ਮੁੱਦਿਆਂ ਬਾਰੇ ਚੋਂ ਇੱਕ ਜਿਹੜਾ ਮੁੱਦਾ ਹੈਗਾ, ਉਹ ਹੈਗਾ ਰੁਜ਼ਗਾਰ ਦਾ। ਰੁਜ਼ਗਾਰ ਦਾ ਜਿਹੜਾ ਮੁੱਦਾ ਉਹ ਹਮੇਸ਼ਾ ਉੱਠਦਾ, ਹਮੇਸ਼ਾ ਹਰ ਵਾਰੀ ਆਪਾਂ ਇਹ ਗੱਲਾਂ ਕਰਦੇ ਹਾਂ। ਸਾਡੇ ਜਦੋਂ ਐਮਐਲਏ ਦੇ ਇਲੈਕਸ਼ਨਸ ਹੁੰਦੇ ਆ ਜਾਂ ਸਾਡੇ ਕੋਈ ਹੋਰ ਆਪਣੇ ਪ੍ਰੋਟੈਸਟਸ ਹੁੰਦੇ ਆ ਜਾਂ ਜਦੋਂ ਵੀ ਕਿਤੇ ਆਪਣਾ ਨੌਕਰੀਆਂ ਨਿਕਲਦੀਆਂ ਤੇ ਉਹਦੀ ਸਿਲੈਕਸ਼ਨ ਦੀ ਲਿਸਟ ਆਉਂਦੀ ਹੈ, ਤਾਂ ਇੱਕ ਬਹੁਤ ਹੀ ਆਮ ਤੌਰ 'ਤੇ ਇੱਕ ਸਵਾਲ ਉੱਠਦਾ ਕਿ ਵੀ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਇਹ ਨੌਕਰੀਆਂ ਬਾਹਰ ਦੇ ਲੋਕ ਆ ਕੇ ਖਾ ਰਹੇ ਆ। ਤੇ ਉਹਦੇ ਵਿੱਚ ਉਸ ਸਮੇਂ ਦੀ ਮੌਜੂਦਾ ਸਰਕਾਰ ਆ, ਉਹਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਂਦਾ ਤੇ ਬਾਕੀ ਸਰਕਾਰਾਂ ਜਿਹੜੀਆਂ ਹੈਗੀਆਂ, ਜਿਹੜੇ ਆਪੋਜੀਸ਼ਨ ਆ, ਉਹ ਉਹਨਾਂ 'ਤੇ ਬਲੇਮ ਲਾਉਂਦੇ ਆ। ਇਹ ਹਰ ਵਾਰੀ ਹੁੰਦਾ। ਪਹਿਲਾਂ ਅਕਾਲੀ ਜਦੋਂ ਸਰਕਾਰ ਸੀਗੀ ਤਾਂ ਅਕਾਲੀਆਂ ਨੇ ਉਹ ਨੌਕਰੀਆਂ ਕਿਹਾ ਜਾਂਦਾ ਬਾਹਰ ਦੇਤੀਆਂ ਤੇ ਭਗਵੰਤ ਮਾਨ ਵਰਗੇ ਤੇ ਹੋਰ ਸਾਰੇ ਗੱਲਾਂ ਕਰਦੇ ਹੁੰਦੇ ਸੀ। ਕਾਂਗਰਸ ਆਈ ਤਾਂ ਕਾਂਗਰਸ ਨੇ ਜੌਬਸ ਦੇਤੀਆਂ ਤੇ ਦੂਜੇ ਗੱਲਾਂ ਕਰਨ ਲੱਗ ਗਏ। ਇਸੇ ਤਰੀਕੇ ਨਾਲ ਹੁਣ ਜਦੋਂ ਆਮ ਆਦਮੀ ਪਾਰਟੀ ਆਈ ਆ ਤਾਂ ਇਹਦਾ ਜਵਾਬ ਉਹਨਾਂ ਤੋਂ ਦੂਜੇ ਮੰਗਣ ਲੱਗ ਗਈਆਂ ਜਿਹੜੀਆਂ ਹੋਰ ਆਪੋਜੀਸ਼ਨਸ ਹੈਗੀਆਂ। ਪਰ ਇਸ ਗੱਲ ਨੂੰ ਆਪਾਂ ਸਮਝਦੇ ਨਹੀਂ ਕਿ ਇਹ ਨੌਕਰੀਆਂ ਕਿਉਂ ਬਾਹਰ ਜਾ ਰਹੀਆਂ ਤੇ ਇਹਦੇ ਵਿੱਚ ਆਪਣੇ ਪਾਰਲੀਮੈਂਟੇਰੀਅਨ ਜਾਂ ਆਪਣੇ ਜਿਹੜੇ ਮੈਂਬਰ ਪਾਰਲੀਮੈਂਟ ਜਾਂਦੇ ਆ ਜਾਂ ਲੋਕ ਸਭਾ ਦੇ ਜਿਹੜੇ ਸੰਸਦ ਆਪਣੇ ਜਾਣਗੇ ਮੈਂਬਰਸ ਚੁਣੇ ਵੇ, ਉਹ ਕਿਵੇਂ ਆਪਣੀ ਆਵਾਜ਼ ਚੱਕ ਸਕਦੇ ਹੈਗੇ ਆ। ਜਿਹੜੀਆਂ ਨੌਕਰੀਆਂ ਪੰਜਾਬ ਕਿਸੇ ਵੀ ਸੂਬੇ ਦੀਆਂ, ਉਹ ਕਿਤੋਂ ਵੀ ਭਾਰਤ ਦੇ ਵਿੱਚ ਰਹਿਣ ਵਾਲਾ ਆ ਕੇ ਆਦਮੀ ਲੈ ਸਕਦਾ ਦੂਜੇ ਸੂਬੇ 'ਚ ਨੌਕਰੀ। ਇੱਕ ਆਰਟੀਕਲ ਹੈਗਾ ਕਨਸਟੀਟਿਊਸ਼ਨ ਦੇ ਵਿੱਚ, ਆਰਟੀਕਲ 16। ਆਰਟੀਕਲ 16 ਜਿਹੜਾ ਹੈਗਾ ਉਹ ਕਹਿੰਦਾ ਹੈ ਕਿ ਵੀ ਕੋਈ ਵੀ ਨਾਗਰਿਕ ਜਿਹੜਾ ਭਾਰਤ ਦਾ ਹੈ, ਉਹ ਕਿਸੇ ਵੀ ਭਾਰਤ ਦੇ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਸੂਬੇ ਦੇ ਵਿੱਚ ਜਾ ਕੇ ਨੌਕਰੀ ਲੈਣ ਦਾ ਹੱਕ ਰੱਖਦਾ ਹੈ ਜਾਂ ਉੱਥੇ ਉਹ ਇੰਪਲੋਇਮੈਂਟ ਲੈਣ ਦਾ ਹੱਕ ਰੱਖਦਾ। ਸੋ ਰਿਜ਼ਰਵੇਸ਼ਨਸ ਨਹੀਂ ਹੋ ਸਕਦੀਆਂ। ਬਹੁਤ ਸੂਬਿਆਂ ਨੇ ਕੋਸ਼ਿਸ਼ਾਂ ਕੀਤੀਆਂ, ਮੱਧਿਆ ਪ੍ਰਦੇਸ਼ ਨੇ ਡੋਮਿਸਾਈਲਸ ਲਿਆ ਕੇ ਕੋਸ਼ਿਸ਼ ਕੀਤੀ ਹੈ, ਮਹਾਰਾਸ਼ਟਰ ਨੇ ਕੋਸ਼ਿਸ਼ ਕੀਤੀ, ਉਹ ਸਭ ਚੀਜ਼ਾਂ ਆ। ਪਿੱਛੇ ਜੇ ਹਰਿਆਣੇ ਦਾ ਇੱਕ ਐਗਜ਼ਾਮਪਲ ਦਿੱਤਾ ਜਾਂਦਾ ਹੈ ਕਿ ਉਹਨਾਂ ਨੇ 75% ਰਿਜ਼ਰਵੇਸ਼ਨ ਪ੍ਰਾਈਵੇਟ ਸੈਕਟਰ 'ਚ ਵੀ ਕੀਤੀ ਸੀ। ਇਹ ਸਭ ਲੋਕਾਂ ਨੂੰ ਫੇਕ ਗੱਲਾਂ। ਇਹ ਜਿਹੜੀ ਵੀ ਹੈਗੀ ਆ ਉਹ ਅਗਾਂਹ ਜਾ ਕੇ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ 'ਚ ਜਾ ਕੇ ਚੈਲੰਜ ਹੋ ਜਾਂਦਾ ਤੇ ਉਹ ਕੁਐਸ਼ ਹੋ ਜਾਂਦੀਆਂ। ਹੁਣ ਇਹਦਾ ਰਾਹ ਕੀ ਆ? ਕੁਝ ਸੂਬਿਆਂ ਦੇ ਵਿੱਚ ਇਹ ਲਾਗੂ ਹੈਗਾ। ਕੁਝ ਸੂਬੇ ਜਿਵੇਂ ਤੇਲੰਗਾਨਾ ਹੈ ਜਾਂ ਹਿਮਾਚਲ ਹੈ ਜਾਂ ਹੋਰ ਕਈ ਸੂਬੇ ਆ ਜਿੱਥੇ ਕਿ ਬਾਹਰਲਾ ਬੰਦਾ ਜਾ ਕੇ ਨੌਕਰੀ ਨਹੀਂ ਲੈ ਸਕਦਾ, ਉਹਨੂੰ ਉੱਥੋਂ ਦਾ ਡੋਮਿਸਾਈਲ ਹੋਣਾ ਚਾਹੀਦਾ ਜਾਂ ਉੱਥੋਂ ਦਾ ਉਹ ਪੈਦਾ ਹੋਇਆ ਹੋਣਾ ਚਾਹੀਦਾ ਜਾਂ ਉੱਥੋਂ ਦੀ ਉਹ ਉੱਥੋਂ ਸੂਬੇ ਦਾ ਰਹਿਣ ਵਾਲਾ ਹੋਣਾ ਚਾਹੀਦਾ, ਤਾਂ ਹੀ ਉਹ ਨੌਕਰੀ ਉੱਥੋਂ ਦੀ ਲੈ ਸਕਦਾ। ਤਾਂ ਇਹ ਆਰਟੀਕਲ 16 ਦੀ ਹੀ ਇੱਕ ਸਬ ਸੈਕਸ਼ਨ ਹੈਗਾ, ਸਬ ਸੈਕਸ਼ਨ 3, ਉਹਦੇ ਵਿੱਚ ਜਿਹੜਾ ਪਾਰਲੀਮੈਂਟ ਆ ਉਹ ਇੱਕ ਕਾਨੂੰਨ ਪਾਸ ਕਰ ਸਕਦਾ ਹੈ ਕਿ ਵੀ ਇਸ ਸੂਬੇ ਦੇ ਲੋਕਾਂ ਨੂੰ ਇੰਪਲੋਇਮੈਂਟ ਦੀ ਪ੍ਰੋਬਲਮ ਆ, ਇੱਥੇ ਇਸ ਦੇ ਜਿਹੜੇ ਭੂਗੋਲਿਕ ਤੇ ਆਰਥਿਕ ਹਾਲਾਤ ਐਸੇ ਆ ਕਿ ਇਹਨਾਂ ਦੀਆਂ ਨੌਕਰੀਆਂ ਆਪਾਂ ਨੂੰ ਬਚਾਉਣੀਆਂ ਜ਼ਰੂਰੀ ਆ। ਜਿਵੇਂ ਕਿ ਹਿਮਾਚਲ ਦੇ ਵਿੱਚ ਜਾਂ ਉੱਤਰਾਖੰਡ ਦੇ ਵਿੱਚ ਕੀਤਾ ਹੋਇਆ ਕਿ ਇਹ ਪਹਾੜੀ ਇਲਾਕੇ ਆ, ਜਾਂ ਇਹਨਾਂ ਦੇ ਕੁਝ ਟ੍ਰਾਈਬਲ ਇਲਾਕਿਆਂ 'ਚ ਕੀਤਾ ਹੋਇਆ, ਗੁਜਰਾਤ ਦੇ ਕੁਝ ਇਲਾਕਿਆਂ ਦੇ ਵਿੱਚ, ਖਾਸ ਟ੍ਰਾਈਬਲ ਇਲਾਕਿਆਂ ਦੇ ਵਿੱਚ ਕੀਤਾ ਗਿਆ, ਤੇਲੰਗਾਨਾ ਦੇ ਵਿੱਚ ਕੀਤਾ ਗਿਆ, ਹੋਰ ਕਈ ਸੂਬਿਆਂ ਦੇ ਵਿੱਚ ਕੀਤਾ ਗਿਆ ਕਿ ਵੀ ਇੱਥੇ ਕਿਉਂਕਿ ਆਰਥਿਕਤਾ ਦੀ ਪ੍ਰੋਬਲਮ ਆ, ਇੱਥੇ ਹੋਰ ਦਿੱਕਤਾਂ ਹੈਗੀਆਂ, ਤੇ ਇਸ ਕਰਕੇ ਇਹਨਾਂ ਸੂਬਿਆਂ ਦੇ ਵਿੱਚ ਰਾਖਵਾਂਕਰਨ ਕੀਤਾ ਹੋਇਆ ਕੁਝ ਲੈਵਲ ਆਫ ਨੌਕਰੀ ਦੇ। ਕਈ ਜਗ੍ਹਾ ਕਲਾਸ 3 ਤੇ ਕਲਾਸ 4 ਦਾ, ਕਈ ਥਾਂ ਕਲਾਸ 2, ਕਲਾਸ 3, ਕਲਾਸ 4 ਜੌਬਸ ਦਾ। ਤਾਂ ਇਹ ਵੱਖ-ਵੱਖ ਤਰ੍ਹਾਂ ਦੀਆਂ ਰਿਜ਼ਰਵੇਸ਼ਨਸ ਆ। ਇਹ ਰਿਜ਼ਰਵੇਸ਼ਨਸ ਜਿਹੜੀਆਂ ਮਿਲਣੀਆਂ, ਇਹ ਆਰਟੀਕਲ 16 ਦੇ ਸਬ ਸੈਕਸ਼ਨ 3 ਚ ਮਿਲਣੀਆਂ ਤੇ ਇਹ ਮਿਲਣੀਆਂ ਪਾਰਲੀਮੈਂਟ ਤੋਂ। ਇਹ ਆਪਣੀ ਸੂਬਾ ਸਰਕਾਰ ਪਾਸ ਕਰਕੇ ਭੇਜਦੇ, ਉਹ ਨਹੀਂ, ਉਹਦੇ ਨਾਲ ਰੋਕ ਨਹੀਂ ਲੱਗ ਸਕਦੀ, ਉਹ ਉੱਥੇ ਕੋਈ ਕਾਨੂੰਨ ਨਹੀਂ ਬਣਾ ਸਕਦੇ। ਉਹ ਕਾਨੂੰਨ ਜਿਹੜਾ ਉਹ ਪਾਸ ਪਾਰਲੀਮੈਂਟ 'ਚ ਹੋਣਾ ਹੈ। ਸੋ ਹੁਣ ਜਿਵੇਂ ਮੀਤ ਹੇਅਰ ਸਾਹਿਬ ਗਏ ਵੇ, ਗੱਲ ਕਰ ਰਹੇ ਆ ਕਿ ਵੀ ਮੈਨੂੰ ਐਮਪੀ ਚੁਣੋ, ਤਾਂ ਜਦੋਂ ਤੁਹਾਡੇ ਕੋਲੇ ਆਉਂਦੇ ਆ, ਉਹਨਾਂ ਨੂੰ ਪੁੱਛੋ ਕਿ ਵੀ ਕੀ ਤੁਸੀਂ ਐਸੇ ਕਾਨੂੰਨ ਦੀ ਕੋਈ ਪੈਰਵਾਈ ਕਰੋਗੇ ਉੱਥੇ ਜਾ ਕੇ, ਤੇ ਉਹਨਾਂ ਨੂੰ ਉਸ ਗੱਲ ਤੇ ਪੁੱਛੋ ਇਸ ਗੱਲ ਦਾ। ਇਸੇ ਤਰ੍ਹਾਂ ਹੋਰ ਐਮਪੀ ਜਿਹੜੇ ਜਾਂਦੇ ਆ, ਖਾਸ ਕਰਕੇ ਉਹ ਐਮਪੀ ਜਿਹੜੇ ਕਿ ਖੇਤਰੀ ਪਾਰਟੀ ਨੂੰ ਨਹੀਂ ਬਿਲੋਂਗ ਕਰਦੇ, ਜਿਵੇਂ ਆਮ ਆਦਮੀ ਪਾਰਟੀ ਦੇ ਆ, ਬੀਜੇਪੀ ਦੇ ਆ ਜਾਂ ਕਾਂਗਰਸ ਦੇ ਆ, ਜਿਹੜੇ ਕਿ ਖੇਤਰੀ ਪਾਰਟੀ ਦੇ ਨਹੀਂ ਗੇ, ਜਿਹੜੇ ਕਿ ਆਪਦੇ ਤੁਹਾਡੇ ਨੁਮਾਇੰਦੇ ਨੇ, ਜਿਨ੍ਹਾਂ ਦੇ ਹੋਰ ਸਟੇਟਾਂ 'ਚ ਵੀ ਮੁਫਾਦ ਹੈਗੇ ਆ, ਉਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛੋ, ਕਿਉਂਕਿ ਉਹਨਾਂ ਦੇ ਮੈਂਬਰ ਪਹਿਲਾਂ ਵੀ ਰਾਜ ਸਭਾ 'ਚ ਗਏ ਹੋਏ ਆ, ਇਹ ਹੁਣ ਹੋਰ ਵੀ ਚੁਣ ਕੇ ਜਾਣੇ ਆ। ਇਹ ਲੋਕ ਆ ਜਿਹੜੇ ਉੱਥੇ ਜਾ ਕੇ ਸੰਸਦ 'ਚ ਇਹ ਜਿਹਾ ਲਾਅ ਲਿਆਉਣਗੇ, ਇਹ ਜਿਹੇ ਲਾਅ ਦੀ ਗੱਲ ਕਰਨਗੇ, ਇਹ ਆਵਾਜ਼ ਚੱਕਣਗੇ, ਕਿਉਂਕਿ ਪੰਜਾਬ ਜਿਹੜੀਆਂ ਸਾਰੀਆਂ ਸ਼ਰਤਾਂ ਆਰਟੀਕਲ 16(3 ਦੇ ਸਬ ਸੈਕਸ਼ਨ 'ਚ ਰਿਜ਼ਰਵੇਸ਼ਨ ਲੈਣ ਦੀਆਂ, ਉਹ ਪੂਰੀਆਂ ਕਰਦਾ ਸੀ। ਬਾਰਡਰ ਦਾ ਸੂਬਾ ਹੈ, ਸਾਡੀ ਆਰਥਿਕਤਾ ਲਗਾਤਾਰ ਡਿੱਗ ਰਹੀ ਆ, ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਹੀ, ਉਹ ਬਾਹਰ ਜਾ ਰਹੀ। ਆਪਾਂ ਹਮੇਸ਼ਾ ਇਹਨਾਂ ਨਾਲ ਉਹ ਗੱਲਾਂ ਕਰਦੇ ਹਾਂ। ਤਾਂ ਇਹ ਜਿਹੇ ਮੁੱਦੇ ਜ਼ਰੂਰ ਚੱਕੋ, ਇਹ ਜਿਹੇ ਮੁੱਦੇ ਚੱਕਣੇ ਬਹੁਤ ਜ਼ਰੂਰੀ ਆ। ਆਪਾਂ ਕੀ ਹੁੰਦਾ, ਜਦੋਂ ਐਮਪੀ ਦੀ ਚੋਣ ਵਾਸਤੇ ਕੋਈ ਹੁੰਦਾ, ਉਹਨੂੰ ਆਪਾਂ ਐਮਐਲਏ ਦੇ ਮੁੱਦਿਆਂ 'ਚ ਘੇਰੀ ਫਿਰਦੇ ਹੁੰਦੇ ਆ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਮੁੱਦਿਆਂ 'ਚ ਜਾਂ ਸਰਪੰਚੀ ਵਾਲੇ ਮੁੱਦਿਆਂ 'ਚ ਪੁੱਛਦੇ ਆ। ਤਾਂ ਆਪਾਂ ਨੂੰ ਪਹਿਲਾਂ ਇਹ ਜਾਣੂ ਹੋਣਾ ਜ਼ਰੂਰੀ ਆ ਕਿ ਕਿਹੜੇ ਐਸੇ ਚੀਜ਼ਾਂ ਹੈ ਜਿਹੜੀਆਂ ਪਾਰਲੀਮੈਂਟ 'ਚੋਂ ਪਾਸ ਹੋਣੀਆਂ। ਸੋ ਇਹ ਨੌਕਰੀਆਂ ਵਾਲਾ ਜਿਹੜਾ ਇਸ਼ੂ ਆ, ਜਿਹੜਾ ਰਿਜ਼ਰਵੇਸ਼ਨ ਆ ਨੌਕਰੀਆਂ ਦੀ, ਇਹ ਪਾਰਲੀਮੈਂਟ 'ਚੋਂ ਪਾਸ ਹੋਣੀ ਆ। ਤੇ ਜੇ ਸਾਰੇ ਸਾਡੇ ਐਮਪੀ, 13 ਦੇ 13 ਐਮਪੀ ਪਲੱਸ ਜਿਹੜੇ ਰਾਜ ਸਭਾ 'ਚ ਗਏ ਵੇ ਆ, ਉਹ ਸਾਡੇ ਐਮਪੀ ਸਾਹਿਬਾਨ ਜੇ ਸਾਰੇ 20-22 ਜਾਣੇ ਰਲ ਕੇ ਇਹ ਆਵਾਜ਼ ਚੱਕਣ, ਪੰਜਾਬ ਸਰਕਾਰ ਵੀ ਚੱਕੇ, ਤਾਂ ਇਹ ਰਿਜ਼ਰਵੇਸ਼ਨ ਆਪਾਂ ਨੂੰ ਮਿਲ ਸਕਦੀ ਹੈ। ਐਟਲੀਸਟ ਕਲਾਸ 3 ਤੇ ਕਲਾਸ 4 ਜੌਬਸ, ਜਿਹੜੀਆਂ ਕਿ ਸਾਡੇ ਬਹੁਤ ਜ਼ਿਆਦਾ ਵੱਡਾ ਸਕੋਪ ਆ ਜਿਹਦਾ, ਉਹ ਬਾਹਰਲੇ ਸੂਬਿਆਂ ਵਾਸਤੇ ਆਪਾਂ ਰੋਕ ਸਕਦੇ ਹਾਂ। ਸੋ ਇਹ ਜਿਹੇ ਸਵਾਲ ਪੁੱਛੋ। ਹੋਰ ਵੀ ਇਹ ਜਿਹੇ ਮੁੱਦਿਆਂ ਬਾਰੇ ਅਸੀਂ ਮਿਸਲ ਸਤਲੁਜ ਵੱਲੋਂ ਤੁਹਾਨੂੰ ਜਾਣੂ ਕਰਾਉਂਦੇ ਰਵਾਂਗੇ ਕਿ ਤੁਸੀਂ ਕਿਸ ਤਰੀਕੇ ਦੇ ਮੁੱਦਿਆਂ ਬਾਰੇ, ਕਿਹੜੇ ਮੁੱਦੇ ਆ ਜਿਹੜੇ ਪਾਰਲੀਮੈਂਟ 'ਚ ਜਾ ਕੇ ਚੱਕੇ ਜਾ ਸਕਦੇ ਆ। ਆਪਾਂ ਇਹ ਦਸਤਾਵੇਜ਼ ਵੀ ਛਾਪਿਆ, ਇਹਦੇ ਵਿੱਚ ਵੀ ਆਪਾਂ ਉਹ ਮੁੱਦੇ ਚੱਕੇ ਹੈਗੇ ਆ ਤੇ ਆਪਾਂ ਟਾਈਮ ਟੂ ਟਾਈਮ ਇਲੈਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਇਹ ਜਿਹੇ ਮੁੱਦੇ ਤੁਹਾਨੂੰ ਹੋਰ ਜਾਣੂ ਕਰਾਵਾਂਗੇ, ਜਿਹੜੇ ਕਿ ਐਮਪੀ ਜਦੋਂ ਤੁਹਾਡੇ ਏਰੀਏ ਦਾ ਆਉਂਦਾ ਵੋਟ ਮੰਗਣ ਵਾਸਤੇ, ਐਮਪੀ ਦੀ ਵੋਟ ਮੰਗਣ ਵਾਸਤੇ ਕੋਈ ਆਉਂਦਾ ਮੈਂਬਰ ਪਾਰਲੀਮੈਂਟ ਦੀ, ਤਾਂ ਉਹਨੂੰ ਇਹ ਸਵਾਲ ਜ਼ਰੂਰ ਪੁੱਛੋ। ਤੇ ਜੇ ਕੋਈ ਕਹਿੰਦਾ ਵੀ ਪਹਿਲਾਂ ਵੀ ਬਣ ਕੇ ਗਿਆ, ਤਾਂ ਉਹਨੂੰ ਪੁੱਛੋ ਵੀ ਪਹਿਲਾਂ ਕਿਉਂ ਨਹੀਂ ਤੂੰ ਇਹ ਗੱਲ ਕੀਤੀ, ਪਹਿਲਾਂ ਕਿਉਂ ਗੁੰਮਰਾਹ ਕਰਦੇ ਰਹੇ ਸਾਨੂੰ ਇਹਨਾਂ ਗੱਲਾਂ ਤੇ। ਤਾਂ ਇਹ ਸਵਾਲਾਂ ਦੇ ਜਵਾਬ ਜ਼ਰੂਰ ਤੁਸੀਂ ਪੁੱਛੋ ਤੇ ਹੋਰ ਮੁੱਦਿਆਂ ਤੇ ਵੀ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।